ਲੜਨ ਦਾ ਮੈਮ ਤੁਹਾਨੂੰ ਦੱਸ ਦਾਂਗੇ, ਆਣ ਦੋ ਸਹੀ ਪੰਜਾਬ ਤੋਂ ਚੜ ਕੇ ਮੈਮ, ਕਿਸੇ ਦਿਨ ਲੜਨ ਦਾ ਦੱਸ ਦਾਂਗੇ ਤੁਹਾਨੂੰ ਸਮਾਰ ਕੇ, ਇਹੋ ਜੀ ਗੱਲ ਨਹੀਂ ਹੈਗੀ।
ਤੁਸੀਂ ਏਦਾਂ ਸਾਡੇ ਮਗਰ ਪਏ ਹੋਏ ਹੋ ਜਿਵੇਂ ਅਸੀਂ ਕ੍ਰਿਮੀਨਲ ਹੁੰਨੇ ਆ। ਕੀ ਮਤਲਬ ਹੈ ਤੁਹਾਡਾ? ਪਹਿਲੇ ਤੁਸੀਂ ਉਸ ਸਾਈਡ ਤੋਂ ਧੱਕੇ ਦਿੱਤੇ, ਫਿਰ ਤੁਸੀਂ ਰੋਡ ਤੋਂ ਕਿ ਉੱਥੇ ਬੈਠ ਜਾ ਪਾਰਕ 'ਚ। ਹੁਣ ਪਾਰਕ 'ਚ ਬੈਠੇ ਤੁਸੀਂ ਡੰਡੇ ਲੈ ਕੇ ਏਦਾਂ ਸਾਡੇ ਮਗਰ ਪਏ ਹੋਏ ਹੋ।
ਇੱਥੇ ਭਗਵੰਤ ਮਾਨ ਦਾ ਫਰਜ਼ ਨਹੀਂ ਸੀ ਬਣਦਾ ਆਉਣ ਦਾ, ਠੀਕ ਹੈ? ਪੰਜਾਬ ਦਾ ਸੀਐਮ ਹੈ ਇਸ ਟਾਈਮ। ਪੰਜਾਬ ਦੀ ਯੂਨੀਵਰਸਿਟੀ ਪੰਜਾਬ ਦੇ ਹੱਥਾਂ 'ਚੋਂ ਖੋਈ ਜਾ ਰਹੀ ਹੈ, ਉਹਦਾ ਫਰਜ਼ ਨਹੀਂ ਸੀ ਬਣਦਾ ਆਉਣ ਦਾ।
ਆ ਐਂਟੀ ਰਾਈਟ ਪੰਜਾਬ ਪੁਲਿਸ ਝੂਠੇ ਦਾਅਵੇ ਕਰਦੇ ਨੇ ਕਿ ਅਸੀਂ ਬੱਚਿਆਂ ਦੇ ਨਾਲ ਨੇ। ਆ ਜਿਹੜੇ ਡੰਡੇ ਨੇ, ਇਹਨਾਂ ਨੇ ਮਾਰ ਮਾਰ ਕੇ ਸਾਡੀਆਂ ਲਾਸ਼ਾਂ ਪਾਈਆਂ ਨੇ।
ਬਾਈ ਆ ਦੇਖੋ, ਆ ਦੇਖੋ, ਆ ਦੇਖੋ।
ਆ ਦੇਖੋ, ਪੰਜਾਬ।
ਇਹ ਲੁੱਟਣ ਵਾਲੇ ਸਾਨੂੰ ਇਕੱਠੇ ਹੋ ਸਕਦੇ ਆ, ਅਸੀਂ ਲੁੱਟੇ ਜਾ ਰਹੇ, ਅਸੀਂ ਕਿਉਂ ਨਹੀਂ ਇਕੱਠੇ ਹੋ ਸਕਦੇ? ਜਿੱਤ ਸਾਡੀ ਹੋ ਚੁੱਕੀ ਆ, ਬਸ ਇਹ ਗੋਡਿਆਂ ਤੇ ਆ ਗਏ, ਉਹਨਾਂ ਨੇ ਹੱਥ ਜੋੜਨੇ ਬਾਕੀ।
ਮੈਨੂੰ ਕਿਹਾ, ਮੈਨੂੰ ਐਂ ਦੱਸੋ ਅੰਦਰ ਕਿੱਧਰ ਦੀ ਜਾਈਏ? ਅੱਗੇ ਲੜੋ ਮਤ। ਆ ਚੱਕ ਚੱਕ ਦੇਖੋ ਬੱਸਾਂ 'ਚ ਬਿਠਾਈ ਜਾਂਦੇ ਲੋਕਾਂ ਨੂੰ।
ਸਟੂਡੈਂਟ ਤੁਸੀਂ ਤਾਂ ਵੀ ਨਹੀਂ ਜਾਣਤਾ ਜਾ ਰਿਹਾ ਤੁਹਾਨੂੰ?
ਹਾਂ, ਮੈਂ ਮੇਰੇ ਕੋਲ ਆਈਡੀ ਕਾਰਡ ਹੈਗਾ ਸਰ, ਮੈਂ ਇੱਥੇ ਐਮਏ ਇੰਗਲਿਸ਼ ਦੀ ਸਟੂਡੈਂਟ ਆ, ਮੇਰੇ ਕੋਲ I card ਵੀ ਹੈਗਾ। ਮੈਂ ਕਿਹਾ ਅੰਦਰ ਕਿੱਥੋਂ ਦੀ ਜਾਈਏ? ਅੱਗੇ ਲੜੋ ਮਤ। ਆ ਕੀ ਗੱਲ ਬਣਦੀ ਤੁਹਾਡੀ, ਲੜੋ ਮਤ?
ਨਹੀਂ, ਅੰਦਰ ਕਿਉਂ ਨਹੀਂ ਜਾਣ?
ਲੜਨ ਦਾ ਮੈਮ ਤੁਹਾਨੂੰ ਦੱਸ ਦਾਂਗੇ, ਸਾਡੀ ਆਣ ਦੋ ਸਹੀ ਪੰਜਾਬ ਤੋਂ ਚੜ ਕੇ ਮੈਮ, ਕਿਸੇ ਦਿਨ ਲੜਨ ਦਾ ਦੱਸ ਦਾਂਗੇ ਤੁਹਾਨੂੰ ਸਮਾਰ ਕੇ, ਇਹੋ ਜੀ ਗੱਲ ਨਹੀਂ ਹੈਗੀ। ਇਹਨਾਂ ਤੋਂ ਐਂ ਪੁੱਛੋ ਵੀ ਅੰਦਰ ਕਿੱਧਰ ਦੀ ਜਾਈਏ ਫਿਰ, ਅਸੀਂ ਅਸੀਂ ਮੋਰਚੇ ਵਾਸਤੇ ਆਏ ਆ।
ਕੁਝ ਵਾਪਰ ਹੈ ਯੂਨੀਵਰਸਿਟੀ ਦਾ ਜੋ ਮਸਲਾ ਹੈ, ਜੋ ਅੱਜ ਪ੍ਰੋਟੈਸਟ ਹੈ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ, ਸਟੂਡੈਂਟ ਹੋ ਇੱਥੇ?
ਉਸ ਨੂੰ ਸਰ ਜੇ ਆਪਾਂ ਸਟੂਡੈਂਟ ਦੇ ਤੌਰ ਤੇ ਦੇਖੀਏ, ਦੇਖੋ ਯੂਨੀਵਰਸਿਟੀ ਪੰਜਾਬ ਦੀ ਹੈ, ਠੀਕ ਹੈ? ਇਹ ਸੰਤਾਲੀ ਸਮੇਂ ਪਹਿਲਾਂ ਲਾਹੌਰ 'ਚ ਹੁੰਦੀ ਸੀ ਸੰਤਾਲੀ ਤੋਂ ਪਹਿਲਾਂ, ਉਸ ਤੋਂ ਬਾਅਦ ਆਪਾਂ ਇੱਥੇ ਬਣਾਈ ਹੈ। ਇਹ ਪੰਜਾਬੀਆਂ ਨੇ ਬਣਾਈ ਹੈ, ਪੰਜਾਬੀਆਂ ਨੇ ਬਹਾਲ ਕੀਤੀ ਹੈ ਯੂਨੀਵਰਸਿਟੀ। ਤੁਸੀਂ ਜਿੰਨੀਆਂ ਹੋਰ ਸੈਂਟਰਲਾਈਜ਼ ਹੋਈਆਂ ਯੂਨੀਵਰਸਿਟੀਆਂ, ਸਾਰੀਆਂ ਯੂਨੀਵਰਸਿਟੀਆਂ ਦਾ ਜਾ ਕੇ ਤੁਸੀਂ ਹਾਲ ਦੇਖ ਲਓ। ਬਠਿੰਡੇ ਵਾਲੀ ਯੂਨੀਵਰਸਿਟੀ ਦਾ ਦੇਖ ਲਓ, ਉੱਥੇ ਜੀ ਡੱਕਾ ਨਹੀਂ ਬਣਿਆ। ਕੁੜੀਆਂ ਦੇ ਹੋਸਟਲਾਂ ਦੀਆਂ ਬਾਥਰੂਮਾਂ ਦੀਆਂ ਛੱਤਾਂ ਡਿੱਗੀਆਂ ਪਈਆਂ ਨੇ, ਠੀਕ ਹੈ? ਉਹ ਬੱਚੇ ਐਂ ਕੱਟ ਰਹੇ ਨੇ ਜਿਵੇਂ ਤਿਵੇਂ। ਹੁਣ ਬੰਦਾ ਸੈਂਟਰਲ ਯੂਨੀਵਰਸਿਟੀ ਦੇ ਨਾਮ ਤੇ ਆ ਜਾਂਦਾ ਹੈ ਵੀ ਵਧੀਆ ਹੋਣੀ ਹੈ ਨਾ, ਪਰ ਉੱਥੇ ਡੱਕਾ ਵੀ ਨਹੀਂ ਹੈਗਾ ਦੇਖਣ ਨੂੰ। ਦੋ ਬਲਾਕ ਨੇ ਯੂਨੀਵਰਸਿਟੀ ਦੇ ਨਾਮ ਤੇ ਜਿੱਥੇ ਬੱਚੇ ਪੜ੍ਹਦੇ ਨੇ, ਬਸ ਹੋਰ ਕੁਛ ਨਹੀਂ। ਆ ਐਡੀ ਯੂਨੀਵਰਸਿਟੀ ਖੜੀ ਹੈ, ਕੱਲ ਨੂੰ ਇਹਨੂੰ ਤੁਸੀਂ ਸੈਂਟਰਲਾਈਜ਼ ਕਰ ਦੋਗੇ, ਇੱਥੇ ਤੁਸੀਂ ਦੇਖ ਲਿਓ, ਇੱਥੇ ਬੀਜੇਪੀ ਦਾ ਰਾਜ ਆ ਜਾਣਾ, ਏਬੀਵੀਪੀ ਆਈ ਚੁੱਕੀ ਆ, ਠੀਕ ਹੈ? ਫਿਰ ਆਰਐਸਐਸ ਆਏਗੀ, ਹੋਰ ਕੁਛ ਨਹੀਂ ਆ। ਇਹਨਾਂ ਨੇ ਬਸ ਗੁੰਡਾਗਰਦੀ ਸਾਰੇ ਕਿਤੇ ਲਾਗੂ ਕਰਨੀ ਆ ਇਹਨਾਂ ਨੇ।
ਤੁਸੀਂ ਏਦਾਂ ਸਾਡੇ ਮਗਰ ਪਏ ਹੋਏ ਹੋ ਜਿਵੇਂ ਅਸੀਂ ਕ੍ਰਿਮੀਨਲ ਹੁੰਨੇ ਆ। ਕੀ ਮਤਲਬ ਹੈ ਤੁਹਾਡਾ? ਤੁਸੀਂ ਇੱਕ ਜਗ੍ਹਾ ਨੂੰ ਜਗ੍ਹਾ ਦਿਓ ਨਾ ਵੀ ਇੱਕ ਜਗ੍ਹਾ ਖੜੇ ਰਹੋ। ਪਹਿਲੇ ਤੁਸੀਂ ਉਸ ਸਾਈਡ ਤੋਂ ਧੱਕੇ ਦਿੱਤੇ, ਫਿਰ ਤੁਸੀਂ ਰੋਡ ਤੋਂ ਕਿ ਉੱਥੇ ਬੈਠ ਜਾ ਪਾਰਕ 'ਚ। ਹੁਣ ਪਾਰਕ 'ਚ ਬੈਠੇ ਤੁਸੀਂ ਡੰਡੇ ਲੈ ਕੇ ਏਦਾਂ ਸਾਡੇ ਮਗਰ ਪਏ ਹੋਏ ਹੋ।
ਵਜ੍ਹਾ ਅਸੀਂ ਕੁਛ ਕੀਤਾ?
ਕਹਿੰਦੇ
ਚੁੱਪ ਚਪੀਤੇ ਖੜੇ ਆ।
ਕਹਿੰਦੇ ਧਾਰਾ ਇੱਕ ਸੌ ਚਾਲੀ ਲੱਗੀ ਹੈ, ਜਿਹੜਾ ਪ੍ਰੋਟੈਸਟ ਹੈ ਕਹਿੰਦੇ ਅੰਦਰ ਹੋ ਰਿਹਾ।
ਤੁਸੀਂ ਇਸੇ ਤਰੀਕੇ ਨਾਲ ਡੰਡੇ ਲੈ ਕੇ ਸਾਡੇ ਮਗਰ ਦੇਖੋ ਕਿੱਦਾਂ ਪਏ ਨੇ। ਵਜ੍ਹਾ ਤਾਂ ਦੱਸੋ ਡੰਡੇ ਮਾਰਨ ਦੀ।
ਇੱਕ ਸੌ ਚੁਤਾਲੀ ਲੱਗੀ ਹੋਈ, ਉਹ ਕਹਿੰਦੇ ਨਹੀਂ ਜਾ ਸਕਦੇ ਅੰਦਰ।
ਨਹੀਂ ਜਾ ਸਕਦੇ ਤਾਂ ਕੀ ਮਤਲਬ? ਬਾਹਰ ਤਾਂ ਖੜ ਸਕਦੇ ਆ ਨਾ। ਯੂਨੀਵਰਸਿਟੀ ਇਹਨਾਂ ਦੀ ਹੈ?
ਨਹੀਂ, ਕਹਿੰਦੇ ਯੂਨੀਵਰਸਿਟੀ
ਸਾਡੇ ਪਿਓ ਦਾਦਿਆਂ ਦੀ ਬਣੀ ਹੋਈ ਹੈ।
ਕਹਿੰਦੇ ਪ੍ਰੋਟੈਸਟ ਕਰਨਾ, ਅੰਦਰ ਜਾ, ਪਰ ਅੰਦਰ ਤਾਂ ਜਾਣ ਨਹੀਂ ਦੇ ਰਹੇ ਕਿਸੇ ਨੂੰ।
ਅੰਦਰ ਜਾਈਏ ਕਿੱਦਾਂ? ਕੀ ਗੱਲ, ਉੱਤੇ ਹਵਾਈ 'ਚ ਹਵਾ 'ਚ ਕੁਝ ਬਣੇ ਹੋਇਆ, ਪਰ ਲੱਗੇ ਹੋਏ ਨੇ ਸਾਨੂੰ।
ਤੁਹਾਨੂੰ ਮਨਾਹੀ ਕਿਉਂ ਕੀਤੀ ਜਾ ਰਹੀ ਹੈ ਅੰਦਰ ਜਾਣ ਤੋਂ? ਕੀ ਕਿਹਾ?
ਮੈਂ ਰੋਡ ਤੇ ਨਹੀਂ ਖੜੇ ਦੇਣ ਦਿੱਤੇ, ਤੁਸੀਂ ਅੰਦਰ ਜਾਣ ਦੀ ਗੱਲ ਕਰ ਰਹੇ ਹੋ।
ਰੋਡ ਤੇ ਖੜਨਾ ਕ੍ਰਾਈਮ ਹੈ ਕੋਈ ਤੁਹਾਨੂੰ ਲੱਗਦਾ?
ਪਹਿਲਾਂ ਇਹ ਕਹਿੰਦੇ ਕਿ ਉੱਥੇ ਗੇਟ ਤੇ ਨਹੀਂ ਖੜਨਾ, ਠੀਕ ਹੈ? ਆਪਾਂ ਉਧਰ ਇਸ ਸਾਈਡ ਤੇ ਆਏ, ਕਹਿੰਦੇ ਇੱਥੇ ਨਹੀਂ ਖੜਨਾ, ਪਾਰਕ 'ਚ ਜਾਓ। ਹੁਣ ਪਾਰਕ ਤੇ ਆਏ ਆ, ਪੂਰੇ ਇਕੱਠੇ ਹੋ ਕੇ ਡੰਡੇ ਲੈ ਕੇ ਪੈ ਗਏ। ਕੀ ਮਤਲਬ? ਸਾਡੇ ਕੋਲ ਕੁਝ ਹੈ? ਕਿਸੇ ਨੂੰ ਕੁਝ ਦਿਖਦਾ ਸਾਡੇ ਕੋਲ?
ਤੁਹਾਨੂੰ ਕਾਰਨ ਕੀ ਦੱਸਿਆ ਜਾ ਰਿਹਾ ਅੰਦਰ ਜਾਣ ਤੋਂ, ਕਿਉਂ ਰੋਕਿਆ ਜਾ ਰਿਹਾ ਜੀ? ਰੀਜ਼ਨ ਕੀ ਦੱਸ ਰਹੇ ਨੇ?
ਕਹਿੰਦੇ ਸਟੂਡੈਂਟ ਹੀ ਜਾ ਸਕਦੇ ਆ। ਕੀ ਗੱਲ, ਸਟੂਡੈਂਟਾਂ ਨੇ ਬਣਾਇਆ? ਸਟੂਡੈਂਟ ਤਾਂ ਆਲ ਓਵਰ ਇੰਡੀਆ ਦੇ ਆ ਰਹੇ ਨੇ ਇੱਥੇ, ਠੀਕ ਹੈ? ਆ ਰਹੇ ਨੇ ਆਲ ਓਵਰ ਇੰਡੀਆ ਤੋਂ। ਜਿਹੜੇ ਸਟੂਡੈਂਟ ਨੇ ਉਹਨਾਂ ਦੇ ਪੇਰੈਂਟਸ ਆ ਰਹੇ, ਕੋਈ ਵੀ ਆ ਰਿਹਾ, ਪਹਿਲੇ ਸਟੂਡੈਂਟ ਨੂੰ ਐਂਟਰੀ ਹੈ। ਕਿਉਂ? ਜ਼ਮੀਨਾਂ ਕਿਹਦੀਆਂ ਨੇ? ਪ- ਇਹ ਚੰਡੀਗੜ੍ਹ ਕਿਹਦਾ? ਅਸੀਂ ਆਪਣੇ ਚੰਡੀਗੜ੍ਹ ਨੂੰ ਬਚਾਉਣ ਲਈ, ਅਸੀਂ ਆਪਣੀ ਯੂਨੀਵਰਸਿਟੀ ਨੂੰ ਬਚਾਉਣ ਲਈ ਆ ਸਕਦੇ ਹਾਂ ਸਾਰੇ, ਸਾਡਾ ਰਾਈਟ ਹੈ ਨਾ। ਤੁਸੀਂ ਵੀ ਸਾਰੇ ਨਾਲ ਹੋ ਨਾ, ਤੇ ਫਿਰ ਸਾਨੂੰ ਅੰਦਰ ਕਿਉਂ ਨਹੀਂ ਜਾਣ ਦੇ ਰਿਹਾ, ਜੇ ਤਾਂ ਸਾਡੇ ਕੋਲ ਕੁਝ ਹੋਵੇ?
ਕੋਈ ਫ੍ਰੀ ਹੈਂਡ ਵੇਖੋ ਅਸੀਂ ਆਏ ਆ, ਕੋਈ ਸਾਡੇ ਹੱਥ 'ਚ ਡੰਡੇ ਨਹੀਂ ਆ, ਕੋਈ ਕੁਛ ਨਹੀਂ ਆ। ਇਹ ਲੁੱਟਣ ਵਾਲੇ ਸਾਨੂੰ ਇਕੱਠੇ ਹੋ ਸਕਦੇ ਆ, ਅਸੀਂ ਲੁੱਟੇ ਜਾ ਰਹੇ, ਅਸੀਂ ਕਿਉਂ ਨਹੀਂ ਇਕੱਠੇ ਹੋ ਸਕਦੇ? ਸੋ ਅਪੀਲ ਆ, ਜਿੱਥੇ ਜਿੱਥੇ ਵੀ ਸਾਡੇ ਕੋਲ ਭੈਣ ਭਰਾ ਆਏ ਆ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜਾਂ ਪੂਰੇ ਪੰਜਾਬ ਤੋਂ, ਉਹ ਆਪੋ ਆਪਣੀ ਚੰਗੇ ਤਰੀਕੇ ਨਾਲ ਪ੍ਰੋਟੈਸਟ ਕਰਨ। ਪੁਲਿਸ ਦੀ ਆਪਣੀ ਡਿਊਟੀ ਆ, ਸਾਡੀ ਆਪਣੀ ਡਿਊਟੀ ਆ। ਸਾਡਾ ਸਾਡਾ ਪੰਗਾ ਹੈਗਾ ਸੈਂਟਰ ਨਾਲ। ਵੇਖੋ, ਇਹ EMPLOYE ਆ, ਇਹਨਾਂ ਨਾਲ ਸਾਡਾ ਕੋਈ ਟਸਲਬਾਜੀ ਨਹੀਂ ਆ, ਟਸਲਬਾਜੀ ਹੈਗੀ ਸੈਂਟਰ ਨਾਲ, ਇਹਨਾਂ ਨੂੰ ਮੂਹਰੇ ਕਰਤਾ ਵਾ। ਸੋ ਅਸੀਂ ਪੀਸਫੁਲ ਜਿਹੜੀ ਉਹ ਪ੍ਰੋਟੈਸਟ ਕਰਨੀ ਆ। ਜਿੱਤ ਸਾਡੀ ਹੋ ਚੁੱਕੀ ਆ, ਬਸ ਇਹ ਗੋਡਿਆਂ ਤੇ ਆ ਗਏ, ਉਹਨਾਂ ਨੇ ਹੱਥ ਜੋੜਨੇ ਬਾਕੀ।
ਤੁਸੀਂ ਆਖਿਆ ਕਿ ਸੈਂਟਰ ਦੇ ਨਾਲ ਤੁਹਾਡੀ ਲੜਾਈ ਆ, ਪਰ ਜੇ ਤੁਹਾਡੇ ਨਾਲ ਪੰਜਾਬ ਸਰਕਾਰ ਹੁੰਦੀ, ਲੱਗਦਾ ਨਹੀਂ ਸੀਗਾ ਕਿ ਫਿਰ ਹੋਰ ਜ਼ੋਰ ਪੈਂਦਾ?
ਯਾਰ, ਇਸੇ ਗੱਲ ਦਾ ਤੇ ਰੋਣਾ ਆ। ਇਹ ਜਦੋਂ ਦੇਖੋ, ਜਿਹੜਾ ਘਰ ਦਾ ਮੁਖੀ ਹੁੰਦਾ ਨਾ, ਉਹ ਚੋਰ ਇੱਕ ਚੋਰੀ ਕਰ ਰਿਹਾ ਹੋਵੇ ਤੇ ਸਾਈਡ ਤੇ ਖਲੋ ਕੇ ਕਹੀ ਜਾਣ ਚੋਰੀ ਕਰ, ਕੋ ਬਾਅਦ ਚ ਵੇਖਾਂਗੇ। ਵੇਖੋ, ਕੋਰਟਾਂ ਦਾ ਕੰਮ ਨਹੀਂ ਆ, ਮੁੱਖ ਮੰਤਰੀ ਦਾ ਕੀ ਕੰਮ ਆ? ਜਦੋਂ ਅਸੀਂ ਸੈਨੇਟ ਦੀਆਂ ਮੀਟਿੰਗਾਂ ਹੀ ਨਹੀਂ ਅਟੈਂਡ ਕੀਤੀਆਂ, ਫਿਰ ਅਸੀਂ ਆਪ ਖੁਦ ਮੌਕਾ ਦੇ ਰਹੇ ਆ ਵੀ ਭਾਈ ਸਾਡੇ ਕੋਲ ਟਾਈਮ ਨਹੀਂ ਆ, ਤੁਸੀਂ ਸਾਂਭ ਲਓ।
ਪੰਜਾਬ ਸਰਕਾਰ ਕਿੰਨਾ ਕੁ ਦਾਅਵਾ ਪੇਸ਼ ਕਰ ਰਹੀ ਹੈ, ਕਿੰਨੇ ਕੁ ਬੰਦੇ
ਪੰਜਾਬ ਸਰਕਾਰ ਨੇ ਤਾਂ ਜੀ ਪਹਿਲਾਂ ਦੇਖੋ, ਅੱਜ ਤੋਂ ਦੋ ਸਾਲ ਪਹਿਲਾਂ ਅਸੀਂ ਮੋਹਾਲੀ ਗਏ ਸੀ ਬਾਰਡਰ ਤੇ ਧਰਨੇ ਵਾਸਤੇ, ਠੀਕ ਆ? ਉੱਥੇ ਵੀ ਮੋਰਚਾ ਸੀ। ਇਹਨਾਂ ਨੇ ਕੀ ਕੀਤਾ ਮੋਰਚੇ ਤੇ ਜਵਾਕਾਂ ਨਾਲ? ਉੱਥੇ ਵੀ ਇਹਨਾਂ ਨੇ ਆਹੀ ਗੁੰਡਾਗਰਦੀ ਕੀਤੀ, ਬੈਰੀਗੇਡ ਲਾ ਲਏ, ਠੀਕ ਆ? ਬੈਰੀਗੇਡ ਤੋਂ ਬਾਅਦ ਉੱਥੇ ਪਹਿਲਾਂ ਤਾਂ ਇਹਨਾਂ ਨੇ ਲਾਠੀ ਚਾਰਜ ਕੀਤਾ, ਫਿਰ ਅੱਗੇ ਚੰਡੀਗੜ੍ਹ ਬਾਰਡਰ ਤੱਕ ਪਹੁੰਚਣ ਨਹੀਂ ਦਿੱਤਾ। ਪਿੱਛੇ ਕਹਿੰਦੇ ਸਾਡੇ ਨਾਲ ਮੀਟਿੰਗ ਕਰ ਲਓ। ਭਗਵੰਤ ਮਾਨ ਦੀ ਸਰਕਾਰ ਦਾ ਇਹ ਸੀ, ਉਹਨਾਂ ਨੇ ਤਾਂ ਢਾਈ ਸੌ ਕਰੋੜ ਚ, ਆ ਢਾਈ ਸੌ ਵੀ ਨਹੀਂ, ਢਾਈ ਕਰੋੜ ਚ ਵੇਚਤੀ ਸੀ, ਠੀਕ ਹੈ, ਯੂਨੀਵਰਸਿਟੀ।
ਪਰ ਹੁਣ ਤਾਂ ਕਹਿ ਰਹੇ ਆ ਕਿ ਅਸੀਂ ਹਿੱਕ ਡਾਹ ਕੇ ਖੜੇ, ਯੂਨੀਵਰਸਿਟੀ ਜਾਣ ਨਹੀਂ ਦਿਆਂਗੇ।
ਇਹ ਜਿਹੜੇ ਹਿੱਕ ਡਾਹ ਕੇ ਖੜੇ ਨੇ, ਦਿਖਾ ਦਿਓ ਜੀ ਸਾਨੂੰ ਜਿੱਥੇ ਖੜੇ ਨੇ। ਇੱਥੇ ਤੁਸੀਂ ਅੰਦਰ ਚੱਲ ਜਾਓ ਮੋਰਚੇ 'ਚ, ਸਟੂਡੈਂਟ ਹੀ ਬੈਠੇ ਨੇ ਸਾਰੇ, ਹੋਰ ਸਿੰਗਰ ਵੀ ਇੱਥੇ ਕਾਫੀ ਆ ਚੁੱਕੇ ਨੇ, ਠੀਕ ਹੈ? ਨਾਲ ਖੜਨ ਵਾਲੇ, ਜਿਹੜੇ ਨਾਲ ਖੜਨਾ ਹੁੰਦਾ ਆ ਕੇ ਨਾਲ ਖੜਦਾ।
ਜਿਹੜੇ ਖ- ਇਹਨਾਂ ਨੇ ਬਸ ਇੱਥੇ ਆਏ ਸੀ ਅਹ ਪਰਸੋਂ ਕੇ ਚੌਥੇ ਇੱਥੇ ਇੱਕ ਲੀਡਰ ਆਏ ਸੀ, ਉਹਨਾਂ ਨੂੰ ਬੱਚਿਆਂ ਨੇ ਸਵਾਲ ਕੀਤਾ ਵੀ ਤੁਸੀਂ ਪਹਿਲਾਂ ਢਾਈ ਕਰੋੜ ਚ ਕਿਉਂ ਵੇਚੀ ਯੂਨੀਵਰਸਿਟੀ, ਠੀਕ ਹੈ? ਤੇ ਉਹਨਾਂ ਨੇ ਜਦ ਪੁੱਛਿਆ ਬੱਚਿਆਂ ਨੇ, ਉਹਨਾਂ ਕੋਲ ਕੋਈ ਜਵਾਬ ਨਹੀਂ ਸੀ, ਗੱਡੀ 'ਚ ਬਹਿ ਕੇ ਭੱਜ ਗਏ। ਤੁਸੀਂ ਨਾਲ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਬੈਠੇ ਨੇ, ਬੈਠੇ ਦਿਖਾ ਦਿਓ ਕਿੱਥੇ ਬੈਠੇ ਨੇ, ਜਾਂ ਖੜੇ ਦਿਖਾ ਦਿਓ ਕਿੱਥੇ ਖੜੇ ਨੇ। ਇੱਥੇ ਭਗਵੰਤ ਮਾਨ ਦਾ ਫਰਜ਼ ਨਹੀਂ ਸੀ ਬਣਦਾ ਆਉਣ ਦਾ, ਠੀਕ ਹੈ? ਪੰਜਾਬ ਦਾ ਸੀਐਮ ਹੈ ਇਸ ਟਾਈਮ, ਪੰਜਾਬ ਦੀ ਯੂਨੀਵਰਸਿਟੀ ਪੰਜਾਬ ਦੇ ਹੱਥਾਂ 'ਚੋਂ ਖੋਈ ਜਾ ਰਹੀ ਹੈ, ਉਹਦਾ ਫਰਜ਼ ਨਹੀਂ ਸੀ ਬਣਦਾ ਆਉਣ ਦਾ, ਠੀਕ ਹੈ?
ਪਰ ਮੁੱਖ ਮੰਤਰੀ ਦਾ ਕੋਈ ਸੈਨੇਟ ਦੀ ਮੀਟਿੰਗ ਤੱਕ ਨਹੀਂ ਅਟੈਂਡ ਕੀਤੀ ਕਹਿੰਦੇ ਹੁਣ।
ਹਾਂਜੀ, ਬਿਲਕੁਲ ਨਹੀਂ ਕੀਤੀ। ਉਹਨਾਂ ਨੂੰ ਕੋਈ ਫਰਕ ਹੀ ਨਹੀਂ ਨਾ ਪੈਂਦਾ, ਉਹਨਾਂ ਨੇ ਤਾਂ ਵੇਚਣੀ, ਉਹਨਾਂ ਨੇ ਵੇਚਦੀ ਨਹੀਂ। ਇਹ ਸਾਰੇ ਦੇਖੋ ਇੱਕੋ ਥਾਲੀ ਦੇ ਚੱਟੇ ਬੱਟੇ ਨੇ।
ਪਰ ਕਿਹਾ ਜਾ ਰਿਹਾ ਕਿ ਪੰਜਾਬ ਨੰਬਰ ਗੱਡੀਆਂ ਦੀ ਖਾਸ ਚੈਕਿੰਗ ਹੋ ਰਹੀ ਹੈ ਚੰਡੀਗੜ੍ਹ ਦੇ ਬਾਰਡਰਸ ਤੇ। ਤੁਹਾਨੂੰ ਲੱਗਦਾ ਇੱਕ ਪਹਿਚਾਨ ਨੂੰ, ਪੰਜਾਬੀਆਂ ਨੂੰ, ਸਿੱਖਾਂ ਨੂੰ ਜਾਂ ਟਾਰਗੇਟ ਕੀਤਾ ਜਾ ਰਿਹਾ ਇੱਥੋਂ?
ਹਾਂਜੀ, ਇੱਥੇ ਨਹੀਂ,
ਯਾਰ, ਇਹ ਤੇ ਸ਼ੁਰੂ ਤੋਂ ਪੰਜਾਬ ਨਿਕਲਿਆ ਕੁਰਬਾਨੀਆਂ ਤੋਂ।
ਬਿਲਕੁਲ ਬਿਲਕੁਲ। ਆ ਜਿਹੜਾ ਆ ਨਾਕਾ ਲੱਗਿਆ ਨਾ ਜਿਹੜਾ ਆਹ ਹੁਣੀ ਮੈਂ ਇੱਥੇ ਆਟੋ ਤੇ ਹੀ ਆਈ ਆ। ਇੱਥੇ ਕੀ ਕੰਮ ਆ, ਜਿਹੜੇ ਇਹਨਾਂ ਦੇ ਸੀਨੀਅਰ ਖੜੇ ਨੇ ਪੁਲਿਸ ਵਾਲਿਆਂ ਦੇ, ਇਹਨਾਂ ਨੇ ਕੀ ਕੀਤਾ, ਉੱਥੇ ਗੱਡੀ 'ਚ ਸਰਦਾਰ ਸੀਗੇ ਵੀਰ, ਤਿੰਨ ਸਰਦਾਰ ਸੀ, ਕਹਿੰਦੇ ਇਹਨੂੰ ਰੋਕੋ, ਇਹਨੂੰ ਰੋਕੋ, ਇਹਨੂੰ ਫੜੋ।
ਅੱਛਾ,
ਇਹ ਕੀ ਕਰ ਰਹੇ ਨੇ?
ਯਾਨੀ ਕਿ ਪੱਗ ਦੇਖ ਕੇ ਟਾਰਗੇਟ ਕਰ।
ਪੱਗਾਂ ਨੂੰ ਦੇਖ ਕੇ, ਪੱਗਾਂ ਨੂੰ ਦੇਖ ਕੇ ਰੋਕ ਰਹੇ ਨੇ ਬਸ।
ਸਾਨੂੰ ਰੋਕਿਆ ਗਿਆ ਸੀ ਪੱਗਾਂ ਵਾਲੇ ਸੀਗੇ ਜੀ। ਜਿਵੇਂ ਕੇਸਾਧਾਰੀ ਹੋ, ਇੱਥੇ ਪੜ੍ਹਦੇ ਹੋ, ਲੱਗਦਾ ਕਿ ਜੇਕਰ ਸੈਂਟਰ ਦੇ ਹੱਥ ਜਾਵੜੀ ਦਾ ਕੁਝ ਇੱਥੇ ਪ- ਤੁਹਾਡੇ ਵਰਗੇ
ਹਾਂਜੀ, ਨਾ ਬਿਲਕੁਲ ਹੀ ਨਹੀਂ ਰਹਿਣਾ ਜੀ, ਆਪਾਂ ਤਾਂ ਬਿਲਕੁਲ ਮੰਨਦੇ ਆ ਕੁਝ ਨਹੀਂ ਰਹਿਣਾ ਇੱਥੇ। ਪਹਿਲਾਂ ਹੀ ਪੰਜਾਬੀਆਂ ਦੀ ਹੋਂਦ ਖਤਮ ਦੀ ਕਰਨ ਦੀ ਪੂਰੀ ਤਿਆਰੀ ਹੈ, ਠੀਕ ਹੈ? ਇੱਥੇ ਫਿਰ ਤੁਹਾਨੂੰ ਕੋਈ ਪੰਜਾਬੀ ਦਿਖਣਾ ਹੀ ਨਹੀਂ ਆ। ਇਹਨਾਂ ਦੀ ਤਾਂ ਕੋਸ਼ਿਸ਼ ਇਹ ਆ।
ਜਿਹੜੇ ਫੈਸਲੇ ਜਿਹੜੇ ਫੈਸਲੇ ਲਏ ਗਏ ਨੇ, ਵਾਪਸ ਲਏ ਨੇ ਫੈਸਲੇ, ਅੱਜ ਦਾ ਜਿਹੜਾ ਤੁਸੀਂ ਮਾਹੌਲ ਦੇਖਿਆ, ਲੱਗਦਾ ਕਿ ਉਹ ਉਹ ਜਿਹੜੇ ਫੈਸਲੇ ਆ ਸਰਕਾਰ ਖੜੂਗੀ ਉਹਨਾਂ ਤੇ?
ਹਾਂਜੀ। ਨਾ ਜੀ, ਅਹ ਇੱਕ ਹੋਰ ਗੱਲ ਹੈ, ਇਹ ਫੈਸਲੇ ਵੀ ਦੇਖੋ ਬਹੁਤ ਥਾਵਾਂ ਤੇ ਕਿਹਾ ਜਾ ਰਿਹਾ ਵਾਪਸ ਲੈ ਲਏ ਨੇ, ਠੀਕ ਹੈ? ਪਰ ਜਦੋਂ ਅਸੀਂ ਮੋਰਚੇ 'ਚ ਬੈਠੇ ਸੀ, ਸਾਡੇ ਕੋਲ ਖਬਰ ਪਹੁੰਚੀ ਵੀ ਇਹ ਪੂਰੀ ਤਰ੍ਹਾਂ ਵਾਪਸ ਨਹੀਂ ਲਏ ਗਏ ਆ, ਇਹ ਬਸ ਇੱਕ ਅਫਵਾਹ ਫੈਲਾਈ ਗਈ ਆ ਤਾਂ ਕਿ ਲੋਕ ਇਸ ਮੋਰਚੇ 'ਚ ਘੱਟ ਤੋਂ ਘੱਟ ਆਉਣ, ਠੀਕ ਹੈ? ਹੁਣ ਜਿਨ੍ਹਾਂ ਕੋਲ ਅਫਵਾਹ ਪਹੁੰਚ ਗਈ ਹੋਣੀ ਕਿ ਲੈ ਲਏ ਵਾਪਸ, ਉਹ ਕਿੰਨੇ ਲੋਕ ਨਹੀਂ ਆਏ ਹੋਣੇ ਅੱਜ ਇੱਥੇ, ਠੀਕ ਆ? ਤਾਂ ਅਸੀਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਹਲੇ ਤੱਕ ਇਹਨਾਂ ਨੇ ਆਪਦੇ ਫੈਸਲੇ ਕੋਈ ਇਹਨਾਂ ਨੇ ਫੈਸਲਾ ਵਾਪਸ ਨਹੀਂ ਲੈਤਾ, ਸੈਨੇਟ ਦਾ ਫੈਸਲਾ ਨਹੀਂ ਇਹਨਾਂ ਨੇ ਵਾਪਸ ਲੈਤਾ, ਇਹਨੂੰ ਸੈਂਟਰਲਾਈਜ਼ ਕਰਨ ਦਾ ਫੈਸਲਾ ਇਹਨਾਂ ਨੇ ਕੋਈ ਇਹਨਾਂ ਨੇ ਫੈਸਲਾ ਵਾਪਸ ਨਹੀਂ ਲੈਤਾ, ਇਹ ਅਫਵਾਹਾਂ ਹੀ ਨੇ।
ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਯੂਨੀਵਰਸਿਟੀ ਵੱਲ ਕਾਫਲਾ ਜਿਹੜਾ ਲੋਕਾਂ ਦਾ ਉਹ ਵਧਣਾ ਸ਼ੁਰੂ ਹੋ ਗਿਆ ਹੈ। ਉਹਨਾਂ ਦਾ ਕਹਿਣਾ ਕਿ ਅਸੀਂ ਹੁਣ ਨਹੀਂ ਰੁਕਾਂਗੇ, ਜੇ ਪੁਲਿਸ ਸਾਨੂੰ ਰੋਕੇਗੀ ਤਾਂ ਅਸੀਂ ਨਹੀਂ ਰੁਕਾਂਗੇ। ਇਹ ਐਲਾਨ ਕਰ ਦਿੱਤਾ ਗਿਆ ਹੈ ਇਸ ਇਕੱਠ ਵੱਲੋਂ ਜੋ Punjab University ਵਾਪਸ ਲੈਣ ਆਇਆ ਕੇਂਦਰ ਦੇ ਧੱਕੇ ਤੋਂ ਬਾਅਦ।